ਅਜੀ ਕੀ ਨਾਮ ਹੈ ਤੁਹਾਡਾ ਸੋ ਗਾਈ ਜੀ ਜੋ ਕਿਹੜਾ ਏਰੀਆ ਹੈ ਤੁਹਾਡਾ ਇਹ ਬਾਬਾ ਦਿਉਸ ਨਗਰ ਜੀ ਕਲੀ ਨੰਬਰ ਕਲੀ ਨੰਬਰ ਪਾ ਬੜਾ ਜੇ ਨਾਮ ਆਪਣੇ ਕਿਹਨਾਂ ਨਜ਼ਰਤ ਸੁੰਦਰ ਤੇ ਵਾਰਡ ਨੰਬਰ ਕਿੰਨਾ ਹੈਗਾ ਵਾਰਡ ਨੰਬਰ 8 ਜੀ ਅੱਛਾ ਇਹ ਕਦੋਂ ਖਤ ਡਿਗਰੀ ਸੀ ਇਹ ਕੱਲ ਡਿਗਰੀ ਨਹੀਂ ਕਰਤਾ ਹਾਂ ਹਾਂ ਜੀ ਕੋਈ ਨੁਕਸਾਨ ਤਾਂ ਨਹੀਂ ਹੋਇਆ ਜੀ ਹਾਂ ਜੀ ਨੁਕਸਾਨ ਹੋਇਆ ਜੀ 60 ਕੁ ਨਹੀਂ ਆਈਆ ਉਹ ਨੁਕਸਾਨ ਹੋਇਆ ਜੀ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਦਾ ਸਵਾਪਸ ਉਧਰ ਵੇ ਗਿਆ ਮੰਨੇ ਮੁੰਡੇ ਪੰਖੇ ਪੰਖੇ ਸਾਡੇ ਵਿੱਚ ਹੀ ਗਿਆ ਜੀ ਤੇ ਕਿਰੇ ਮਣ ਕਿੰਨਾ ਕਿਰਾਇਆ ਮੰਗਦੇ ਸਰ ਦੇ ਕਿਰਨ ਸੰਤ ਕਿੰਨਾ ਰਸੀਦ ਨੂੰ ਸਰ ਵਿੱਚ ਹੀ ਲੱਗੇ ਦੇ ਹਾਂਜੀ ਸਾਡੀ ਮੰਗ ਕਰਦੇ ਸੀ ਸਰਕਾਰ ਤੋਂ ਹਾਂ ਸਰਕਾਰ ਵੇਖੋ ਜੀ ਕੀ ਦੇਵੇ ਕੀ ਮੰਨ ਕਰੇ ਤਪਰ ਕੰਨੇ ਆਪਣਾ ਮਕਾਨ ਬਣਾ ਕੇ ਦੇਵੇ ਜੀ ਮਕਾਨ ਬਣਾ ਕੇ ਦੇ ਦੇਵੇ ਅੱਜ ਆਈ ਮੰਗ ਕੇ ਲਈ ਮੈਂ ਐਮਸੀ ਮੋਤੀਰਾਮ ਵਾਰ ਨੰਬਰ 8 ਤੋਂ ਬਾਬਾ ਦੀਪ ਸਿੰਘ ਨਗਰ ਮਲਵੋਟ ਤੋਂ ਹਾਂ ਜੀ ਮਕਾਨ ਡਿੱਗ ਗਿਆ ਜੀ ਇਹ ਮਹਾਦੇਵੀ ਦੇ ਨਾਂ ਤੇ ਮਕਾਨ ਸੀਗਾ ਜੀ ਗਰੀਬ ਆਦਮੀ ਵਿਚਾਰੇ ਕਾਫੀ ਜੀ ਪਹਿਲਾਂ ਵੀ ਇਹਨਾਂ ਨੇ ਅਪਲਾਈ ਵੀ ਕੀਤਾ ਸੀਗਾ ਸਰਕਾਰੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਲੇਕਿਨ ਉਹ ਅੱਜ ਤੱਕ ਪਤਾ ਨਹੀਂ ਫੈਲਦਾ ਕੀ ਹੋਇਆ ਕੱਲ ਜਦੋਂ ਬਰਸਾਤ ਆਈ ਹੈ ਤੇ ਬਰਸਾਤ ਦੇ ਵਿੱਚ ਇਹਨਾਂ ਦਾ ਮਕਾਨ ਜਿਹੜਾ ਪੂਰਾ ਦੇ ਪੂਰਾ ਡਿੱਗ ਪਿਆ ਔਰ ਉਹਦੇ ਵਿੱਚ ਇਹਨਾਂ ਦਾ ਕੰਰੀਂਡੂ ਸਮਾਨ ਜਿਵੇਂ ਟੀਵੀ ਵਗੈਰਾ ਫ੍ਰਿਜ ਵਗੈਰਾ ਸਾਰਾ ਬਿੱਤੀ ਸੀ ਸਾਰਾ ਥੱਲੇ ਆ ਗਿਆ ਇਹ ਕੀ ਤੁਸੀਂ ਆਵਾਜ਼ ਮਦਦ ਸਰਕਾਰ ਵੱਲੋਂ ਕੀ ਚੈਨ ਕਰ ਪਾਣੀ ਸਰਕਾਰ ਦੇ ਸਾਹਮਣੇ ਸਾਡੀ ਇਹੀ ਬੇਨਤੀ ਹੈ ਕਿ ਗਰੀਬ ਪਰਿਵਾਰ ਹੈ ਜਿਹਨਾਂ ਦੀ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ ਔਰ ਜਲਦ ਤੋਂ ਜਲਦ ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਇਹਨਾਂ ਦਾ ਰਹਿਣ ਦਾ ਉਹ ਵਿਚਾਰਾਂ ਦਾ ਆਸਰਾ ਬਣ ਸਕੇ